ਪੰਜਾਬ ਦਾ ਮੈਂ ਪ੍ਰਕਾਸ਼ਨ ਪ੍ਰਮੁੱਖ ਹਾਂ। ਬੜਾ ਇੱਕ ਭਾਗਾਂ ਵਾਲਾ ਦਿਨ ਹੈ ਕਿ ਆਪਣਾ ਜੋ rampura Phul ਦੇ ਅੰਦਰ ਸਰਵਹਿਤਕਾਰੀ ਵਿੱਦਿਆ ਮੰਦਿਰ ਹੈ, ਉੱਥੇ ਤਿੰਨ ਦਿਨਾਂ ਸਾਹਿਤਿ ਦਰਸ਼ਨ ਤੇ ਪੁਸਤਕ ਮੇਲੇ ਦਾ ਆਯੋਜਨ ਕੀਤਾ ਜਾ ਰਿਹਾ, ਜਿੱਥੇ ਇਸ ਪੁਸਤਕ ਮੇਲੇ ਦੇ ਅੰਦਰ ਅਸੀਂ ਇੱਕ ਭਾਰਤ ਮਾਤਾ ਦਾ ਮੰਦਿਰ ਬਣਾ ਕੇ ਉਹਦੇ ਵਿੱਚ ਆਪਣੇ ਚਾਰੋਂ ਵੇਦ, ਅਠਾਰਾਂ ਪੁਰਾਣ, ਗਿਆਰਾਂ ਉਪਨਿਸ਼ਦ, ਐਸੇ ਸਾਰੇ ਮਹਾਨ ਜੋ ਭਾਰਤ ਦੇ ਗ੍ਰੰਥ ਹੈ, ਉਹਨਾਂ ਦੇ ਸਮਾਜ ਨੂੰ ਦਰਸ਼ਨ ਕਰਵਾਵਾਂਗੇ। ਉਹਦੇ ਨਾਲ ਨਾਲ ਹੀ ਇਸ ਪੁਸਤਕ ਮੇਲੇ ਦੇ ਅੰਦਰ ਅਸੀਂ ਬਹੁਤ ਬੜੀ ਮਾਤਰਾ ਦੇ ਅੰਦਰ ਪੰਜਾਬੀ ਦਾ ਜੋ ਸਾਹਿਤਿਆ ਹੈ, ਜਿਸ ਦੇ ਅੰਦਰ ਪਰਸਨੈਲਿਟੀ ਡਿਵੈਲਪਮੈਂਟ ਦੀ ਸੀਰੀਜ਼ ਹੈ, ਬੱਚਿਆਂ ਵਾਸਤੇ ਪੰਜਾਬੀ ਦਾ ਬਹੁਤ ਅੱਛਾ ਲਿਟਰੇਚਰ ਹੈ, National Book Trust of India ਜੋ ਭਾਰਤ ਸਰਕਾਰ ਦਾ ਅਦਾਰਾ, ਉਹਦੀਆਂ ਪੁਸਤਕਾਂ ਨੇ। ਇਹਦੇ ਨਾਲ ਹੀ ਆਪਣੇ ਇਸ ਪੁਸਤਕ ਮੇਲੇ ਦੇ ਅੰਦਰ ਲਗਭਗ ਡੇਢ ਸੌ ਮਹਾਂਪੁਰਸ਼ਾਂ ਦੀਆਂ ਜੀਵਨੀਆਂ ਔਰ ਇਸ ਤੋਂ ਇਲਾਵਾ ਯੋਗ ਔਰ ਸਵਾਸਥ ਦੇ ਨਾਲ ਜੁੜੀਆਂ ਪੁਸਤਕਾਂ, ਪਰਸਨੈਲਿਟੀ ਡਿਵੈਲਪਮੈਂਟ ਦੀ ਸੀਰੀਜ਼ ਆਪਣੇ ਇਸ ਪੁਸਤਕ ਮੇਲੇ ਦੇ ਅੰਦਰ ਉਪਲਬਧ ਹੈ। ਇਹਦੇ ਨਾਲ ਹੀ ਸਵਾਮੀ ਵਿਵੇਕਾਨੰਦ ਜੀ ਦਾ ਰਾਮਕ੍ਰਿਸ਼ਨ ਮਿਸ਼ਨ ਆਸ਼ਰਮ ਵੱਲੋਂ ਜੋ ਲਿਟਰੇਚਰ ਹੈ, ਉਹ ਵੀ ਇਸ ਪੁਸਤਕ ਮੇਲੇ ਦੀ ਸ਼ੋਭਾ ਜਿਹੜਾ ਹੈ ਉਹ ਵਧਾ ਰਿਹਾ। ਇਸ ਪੁਸਤਕ ਮੇਲੇ ਦੇ ਅੰਦਰ ਬਹੁਤ ਬੜੀ ਮਾਤਰਾ ਦੇ ਅੰਦਰ ਕਥਾ ਕਹਾਣੀਆਂ, ਇਤਿਹਾਸਿਕ ਪੁਸਤਕਾਂ ਔਰ ਇਹਦੇ ਨਾਲ ਨਾਲ ਹੀ ਆਪਣੇ ਗੀਤਾ ਪ੍ਰੈਸ ਗੋਰਖਪੁਰ ਜੋ ਹੈ, ਉਹਨਾਂ ਦਾ ਬਹੁਤ ਬੜੀ ਮਾਤਰਾ ਦੇ ਅੰਦਰ ਸਾਹਿਤਿਆ ਜਿਹੜਾ ਹੈ ਉਹ ਉਪਲਬਧ ਰਹੇਗਾ। ਇਸ ਪੁਸਤਕ ਮੇਲੇ ਦੇ ਅੰਦਰ ਲਗਭਗ ਸੋਲਾਂ ਸੌ ਤਰ੍ਹਾਂ ਦੀਆਂ ਪੁਸਤਕਾਂ ਜਿਹੜੀਆਂ ਹੈ ਉਹ ਅਸੀਂ ਲੈ ਕੇ ਆਏ ਹਾਂ ਇਸ ਵਾਰੀ, ਔਰ ਮੈਨੂੰ ਲੱਗਦਾ ਹੈ ਕਿ ਅਸੀਂ ਇਹ ਸਾਡਾ ਬਾਈਵਾਂ ਮੇਲਾ ਜਿਹੜਾ ਹੈ ਵਿੱਦਿਆ ਭਾਰਤੀ ਪੰਜਾਬ ਵੱਲੋਂ ਜੋ ਇਸ ਦਾ ਆਯੋਜਨ ਕੀਤਾ ਜਾ ਰਿਹਾ ਹੈ, ਉਹ ਬਾਈਵਾਂ ਮੇਲਾ ਜਿਹੜਾ ਹੈ ਆਪਣੇ ਇਸ ਵਿੱਦਿਆ ਮੰਦਿਰ ਦੇ ਵਿੱਚ ਲੱਗੇਗਾ। ਇਸ ਦੇ ਅੰਦਰ ਇੱਕ ਚੀਜ਼ ਬਹੁਤ ਖਾਸ ਹੈ, ਜਿੱਥੇ ਡਾਕਟਰ ਏ ਪੀ ਜੇ ਅਬਦੁਲ ਕਲਾਮ ਦੀਆਂ ਪੁਸਤਕਾਂ ਵੀ ਤੁਹਾਨੂੰ ਮਿਲਣਗੀਆਂ ਔਰ ਆਪਣੇ ਸਮਾਜ ਜੀਵਨ ਦੇ ਨਾਲ ਜੁੜੇ ਐਸੇ ਸਾਰੇ ਜਿਹੜੇ ਮਹਾਂਪੁਰਸ਼ ਹੈ, ਉਹਨਾਂ ਦੀਆਂ ਜਿਹੜੀਆਂ ਲਿਖਤਾਂ ਨੇ ਤੁਹਾਨੂੰ ਇਸ ਪੁਸਤਕ ਮੇਲੇ ਦੇ ਅੰਦਰ ਉਹ ਨਜ਼ਰ ਆਉਣਗੀਆਂ। ਮੇਰਾ ਆਪ ਸਭ ਦੇ ਮਾਧਿਅਮ ਦੇ ਨਾਲ ਇੱਕ ਰਾਮਪੁਰਾ ਫੂਲ ਦੇ ਸਭ ਨਿਵਾਸੀਆਂ ਦੇ ਅੱਗੇ ਇੱਕ ਬੇਨਤੀ ਹੈ ਕਿ ਪੁਸਤਕਾਂ ਕਿਤਨੀਆਂ ਵਿਕਣਗੀਆਂ ਇਹ ਬਹੁਤ ਮਹੱਤਵ ਦੀ ਗੱਲ ਨਹੀਂ ਹੈ, ਲੇਕਿਨ ਜਿਸ ਭਾਵ ਕਰਕੇ ਅਸੀਂ ਇਸ ਪੁਸਤਕ ਮੇਲੇ ਦਾ ਆਯੋਜਨ ਕੀਤਾ ਹੈ ਕਿ ਅੱਜ ਮੈਂ ਵੀ ਲਗਭਗ ਪੰਜਾਹ ਸਾਲ ਦੀ ਉਮਰ ਮੇਰੀ ਹੋ ਗਈ ਤੇ ਅੱਜ ਬਹੁਤ ਬੜੀ ਗਿਣਤੀ ਦੇ ਅੰਦਰ ਆਪਣਾ ਸਮਾਜ ਐਸਾ ਹੈ ਜਿਨ੍ਹਾਂ ਨੇ ਹਜੇ ਤੱਕ ਚਾਰੋਂ ਵੇਦ, ਅਠਾਰਾਂ ਪੁਰਾਣ ਔਰ ਉਪਨਿਸ਼ਦਾਂ ਦੇ ਦਰਸ਼ਨ ਜਿਹੜੇ ਆ ਉਹ ਨਹੀਂ ਕੀਤੇ। ਘੱਟੋ ਘੱਟ ਅਸੀਂ ਅੱਜ ਇਸ ਪੁਸਤਕ ਮੇਲੇ ਦੁਆਰਾ ਅੱਜ ਤੋਂ ਜਿਹੜੇ ਤਿੰਨ ਦਿਨ ਲੱਗਣ ਵਾਲਾ ਮੇਲਾ ਹੈ ਵੀਹ, ਇੱਕੀ, ਬਾਈ, ਇਹ ਤਿੰਨ ਦਿਨ ਆ ਕੇ ਅਸੀਂ ਇੱਥੇ ਆ ਕੇ ਆਪਣੇ ਜੀਵਨ ਦੇ ਵਿੱਚ ਹੁਣ ਐਸਾ ਨਹੀਂ ਕਵਾਂਗੇ ਕਿ ਵੀ ਅਸੀਂ ਵੇਦ ਨਹੀਂ ਦੇਖੇ, ਅਸੀਂ ਪੁਰਾਣ ਨਹੀਂ ਦੇਖੇ। ਅੱਜ ਬਾਹਰਲੇ ਦੇਸ਼ਾਂ 'ਚ ਜਾਈਏ ਤੇ ਬਾਹਰਲੇ ਦੇਸ਼ਾਂ ਦੇ ਅੰਦਰ ਲੋਕ ਜਦੋਂ ਕੋਈ ਭਾਰਤ ਤੋਂ ਜਾਂਦਾ, ਉਹ ਕਹਿੰਦੇ ਵੀ ਤੁਸੀਂ ਸਾਡੇ ਵਾਸਤੇ ਗੀਤਾ ਲੈ ਕੇ ਆਣਾ, ਵੇਦ ਲੈ ਕੇ ਆਣਾ, ਪੁਰਾਣ ਲੈ ਕੇ ਆਣਾ। ਲੇਕਿਨ ਉਹ ਜਿਹੜੇ ਭਾਰਤ ਦੇ ਲੋਕ ਹੈ, ਉਹਨਾਂ ਨੇ ਪੜ੍ਹਨੇ ਦੀ ਗੱਲ ਤਾਂ ਬਹੁਤ ਦੂਰ ਦੀ ਹੈ, ਇਹਨਾਂ ਦੇ ਦਰਸ਼ਨਾਂ ਤੋਂ ਵੀ ਵਾਂਝੇ ਹੋ ਗਏ। ਤੇ ਆਪਾਂ ਇੱਕ ਇਹ ਸਾਰਾ ਜਿਹੜਾ ਸੱਦ ਸਾਹਿਤਿਆ ਹੈ ਆਪਣੇ ਸਮਾਜ ਤੱਕ ਪਹੁੰਚੇ, ਐਸਾ ਇੱਕ ਉਪਰਾਲਾ ਸਕੂਲ ਦੀ ਮੈਨੇਜਮੈਂਟ ਨੇ, ਅ, ਸਕੂਲ ਦੇ ਜੋ ਟੀਚਰਸ ਹੈ, ਬੱਚੇ ਹੈ, ਇਹਨਾਂ ਸਭ ਦਾ ਇੱਕ ਸਮੂਹਿਕ ਪ੍ਰਯਾਸ ਹੈ। ਵਿੱਦਿਆ ਭਾਰਤੀ ਪੰਜਾਬ ਨੇ ਇਹਦੇ ਵਾਸਤੇ ਸਹਿਯੋਗ ਕੀਤਾ ਹੈ। ਤੇ ਮੇਰਾ ਆਪ ਦੇ ਮਾਧਿਅਮ ਦੇ ਨਾਲ ਇੱਥੇ ਦੇ ਸਮਾਜ ਨੂੰ ਇੱਕੋ ਹੀ ਬੇਨਤੀ ਹੈ ਕਿ ਇਹ ਤਿੰਨ ਦਿਨਾਂ ਦਾ ਲੱਗਣ ਵਾਲਾ ਜਿਹੜਾ ਮੇਲਾ ਹੈ, ਸਵੇਰੇ ਨੌਂ ਤੋਂ ਸ਼ਾਮੀ ਪੰਜ ਵਜੇ ਤੱਕ, ਇਹ 'ਚ ਅਸੀਂ ਹੁੰਮ ਹੁਮਾ ਕੇ ਪਹੁੰਚੀਏ ਤੇ ਇਹਨਾਂ ਸਭ ਮਹਾਨ ਗ੍ਰੰਥਾਂ ਦੇ ਦਰਸ਼ਨ ਵੀ ਕਰੀਏ ਔਰ ਆਪਣੀ ਮਰਜ਼ੀ ਦਾ ਜੋ ਤੁਹਾਨੂੰ ਉੱਥੇ ਪਸੰਦ ਲੱਗਦਾ ਹੈ, ਐਸੀਆਂ ਪੁਸਤਕਾਂ ਵੀ ਜਿਹੜਾ ਹੈ ਉਹ ਅਸੀਂ ਤਿੰਨ ਦਿਨ ਪੁਸਤਕ ਮੇਲੇ 'ਚ ਖਰੀਦ ਸਕਦੇ ਹਾਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।